ਹੋ ਤਲ ਗੁਰ ਸੇਵੀ ਆਹਨ ਸਹਜ ਧਰਸ਼ਨ ਪਰਸਿਆ ਗੁਰੂ ਕੈ ਜਨਮ ਮਰਨ ਦੁਖ ਹੋਵੈ ਸਿਫਤ ਸੁਖ ਸੰਧੀ ਨੂਰ ਅਸਾਂ ਕਰਸਾਂ ਉਦਰ ਠਹਿ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਸਜਣ ਸੱਚੇ ਪਾਤਸ਼ਾਹ ਸਿਰ ਸਾਹਾਂ ਦੇ ਜਿਸ ਪਾਸ ਬਹਿਠਿਆ ਸੋਹੀਆ ਸਬ ਨਾਦੈ ਸਜਣ ਸੱਚਾ ਪਾਤਸ਼ਾਹ ਸਿਰ ਸਾਹੰਦੈ ਜਿਸ ਪਾਸ ਬਹਿਠਿਆ ਸੋਹੀਆ ਸਭ ਨੰਦਾ ਵੇਸਾ ਸਤਨਾ ਸ੍ਰੀ ਵਾਹਿਗੁਰੂ ਸਾਹਿਬ ਜੀ ਤਨ ਅਸਰੀ ਮਹਲਾ ਪਹਿਲਾ ਜੀਵਾ ਤੇਰਾ ਨਾਈ ਮਨ ਆਨੰਦ ਹੈ ਜੀ ਆ ਸੱਚਾ ਸਾਚਾ ਨਾ ਗੁਣ ਸਾਚੋ ਸਾਚਾ ਨਾ ਗੁਣ ਗੋਬਿੰਦ ਹੈ ਜੀਆ ਇਹ ਗੋਰਾ ਗਿਆਨ ਅਪਾਰਾ ਸਿਰਜਣਹਾਰਾ ਜਿਨ ਸਿਰਜੀ ਤਨ ਗੋਈ ਪਰਵਾਣਾ ਆਇਆ ਹੁਕਮ ਪਠਾਇਆ ਫੇਰ ਨਾ ਸਕਾ ਕੋਈ ਆਪੇ ਕਰ ਵਿਖਾ ਸਿਰ ਸਿਰ ਲੇਖਾ ਆਪੇ ਸੁਰਤ ਵਜਾਈ ਨਾਨਕ ਸਾਹਿਬ ਅਗਮ ਅਗੋਚਰ ਜੀਵਾ ਸਚੀ ਨਾਈ ਤੋਮ ਸਰਿਆਵਰ ਨ ਕੋਈ ਆਇ ਜਾਏ ਸੀ ਜੀਆ ਹੁਕਮੀ ਹੋਏ ਨਵੇੜਾ ਪਰਮ ਚੁਕਾਏ ਸੀ ਜੀ ਆ ਗੁਰ ਧਰਮ ਚੁਕਾਏ ਅਕੱਥ ਕਹਾਏ ਸਤਿ ਮਹ ਸੱਚ ਸਮਾਨ ਆਪ ਉਪਾਏ ਆਪ ਸਮਾਈ ਹੁਕਮੇ ਹੁਕਮ ਪਛਾਨ ਸਚੀ ਵਡਿਆਈ ਗੁਰ ਤੇ ਪਾਈ ਤੂ ਮਨ ਅੰਤ ਸਖਾਈ ਨਾਨਕ ਸਾਹਿਬ ਅਵਰਣ ਦੂਜਾ ਨਾਮ ਤੇਰਾ ਵਡਿਆਈ ਤੂੰ ਸੱਚਾ ਸਿਰਜਣਹਾਰ ਅਲਖ ਸਰੰਧਿਆ ਜੀ ਆਇ ਇੱਕ ਸਾਹਿਬ ਦੁਇ ਰਾਹ ਵਾਦੋ ਵਦੰਦਿਆ ਜੀ ਦੋਹ ਰਾਹ ਚਲਾਈ ਹੁਕਮ ਸਬਾਈ ਜਨਮ ਮੋਆ ਸੰਸਾਰਾ ਨਾਮ ਬਿਨਾ নাহি ਕੋ 베ਲੀ ਬੇਖਲਾਦੀ ਸਿਰ ਭਾਰਾ ਹੁਕਮੀ ਆਇ ਹੁਕਮ ਨ ਬੂਝਾ ਹੁਕਮ ਸਵਾਰਨ ਹਰਿ ਨਾਨਕ ਸਾਹਿਬ ਸ਼ਬਦ ਸੰਜਾਪੈ ਸੱਚ ਸਰਜਨ ਹਾਰਿ ਭਗਤ ਸੋਹੇ ਦਰਬਾਰ ਸ਼ਬਦ ਸੁਹਾਇਆ ਜੀਆ ਬੋਲੇ ਅੰਮ੍ਰਿਤ ਬਾਣ ਰਸਨ ਰਸਾਇਆ ਜੀਆ ਰਸਨ ਰਸਾਈ ਨਾਮ ਤਸਾਈ ਗੁਰ ਕਾ ਸ਼ਬਦ ਵਿਕਾਣੀ ਪਾਰਸ ਪਰਸਿਆ ਪਾਰਸ ਹੋਈ ਜਾ ਤੇਰਾ ਮਨ ਭਾਣੇ ਅਮਰ ਪਦ ਪਾਇਆ ਆਪ ਗਵਾਇਆ ਵਿਰਲਾ ਗਿਆਨ ਵਿਚਾਰੀ ਨਾਨਕ ਭਗਤ ਸੋਹਣ ਦਰਸਾਚੇ ਸਾਚੇ ਕੀ ਵਾਪਾਰੀ ਭੁੱਖ ਪਿਆਸੋ ਆਥਾ ਕਿਉਂ ਦਰ ਜਾਏ ਸਾ ਜੀਆ ਸਾਤ ਗੁਰੂ ਉੱਚਾ ਉਜਾਈ ਨਾਮ ਧਿਆਇ ਸਾ ਜੀ ਆ ਸਾਚ ਨਾਮ ਧਿਆਇ ਸਾਚ ਚਵਾਈ ਗੁਰਮਖ ਸਾਚ ਪਛਾਣ ਆ ਦੀਨ ਨਾਨਕ ਦਇਆਲ ਨਿਰੰਜਨ ਆਨੰਦਨ ਨਾਮ ਬਖਣਾ ਕਰਨੀ ਕਾਤ ਰਹੁ ਫਰਮਾਈ ਆਪ ਮੁਆ ਮਨ ਮਾਰੀ ਨਾਨਕ ਨਾਮ ਮਹਾਰਸ ਮਿੱਠਾ ਤ੍ਰਿਸ਼ਨਾ ਨਾਮ ਨਿਵਾਰੀ ਕਰਨੀ ਕਾਰ ਤਰਹੁ ਫਰਮਾਈ ਆਪ ਮੋਆ ਮਨ ਮਾਰੀ ਨਾਨਕਾ ਨਾਮ ਮਹਾਰਸ ਮੀਠਾ ਕ੍ਰਿਸ਼ਨ ਨਾਮ ਨਿਵਾਰੀ ਵਾਹਿਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਤਨ ਅਸਰੀ ਮਹੱਲਾ ਪਹਿਲਾ ਜੀਵਾ ਤੇਰਾ ਨਾਹੀ ਮਨ ਆਨੰਦ ਹੈ ਜੀਓ ਸੱਚਾ ਸੱਚਾ ਨਾਓ ਗੁਣ ਗੋਵਿੰਦ ਹੈ ਜੀ ਆ